ਭਾਈ ਥੋੜਾ ਇਧਰ ਆ ਲੋ ਆ ਘਰ ਆ ਪਾਕਿਸਤਾਨ ਕਰਦਾ ਹੀ ਜੋਬ ਪੁਰਾਣਾ ਕੀ ਕਰਦਾ ਡੀਜੇ ਸਾਥ ਕਰਦਾ ਬੈਂਡਿੰਗ ਦਾ ਕੰਮ ਕਰਦਾ ਹੈ ਬੈਂਡਿੰਗ ਦਾ ਇਹ ਸਾਰੇ ਬੈਂਡਿੰਗ ਕਰਦੇ ਨੇ ਬੈਂਡਿੰਗ ਹੋਣੀ ਨਹੀਂ ਵੀ ਕੈਮਰਾ ਯਾਰ ਮੋਂ ਨੂੰ ਪਿੱਛੇ ਹੋਣਾ ਭਾਈ ਮੋਂ ਮੋਲੇ ਦੱਸਦਾ ਤੇਰੇ ਜਿਹੜੇ ਨੂੰ ਨਾਲ

देखो कोई नहीं कोई ठीक है जी कोई नहीं जो वेबसाइट पे किया कोई नहीं यार उनका डिस्क्रिप्शन कोई नहीं मेरे याद है भाई धन्यवाद के काम एक चीज है हां इत्य। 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 थे तो थे तो तो बैठो कुर्सी कुर्सी है सर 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 ਆਪਣਾ ਇੱਕ ਕਰ। ਉਹ ਪਾਈ ਉੱਤਰ ਮੁਕਾਦੇ ਬੈਠ ਜਾਓ। ਕੀ ਕਰੀਏ ਨਾ। ਉੱਤਰ ਸਾਡੇ ਕੀ ਕਰਦਾ ਉੱਤਰ ਦੇ। ਤੇਰਾ ਪ੍ਰੇਮ ਆਜੀ। ਆ ਲੈ। ਤੋੜੀ ਫੋਟੋ ਆਣੀ ਚਾਹੀਦੀ ਹੈ। ਸਾਡੇ ਦੋਨਾਂ ਦੀ। ਕਰਦੇ ਇਦਾਂ। ਤੇ ਮੋੜ ਨਾਲ। ਉਧਰ ਪੱਖ ਸਾਡੇ ਕਰਕੇ। जी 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 सर सर चलिए बड़ी कामयाबी और बड़े सफलता के साथ क्या कहेंगे आज की तरफ देखो मैं सब तो पहला आप ਪੰਜਾਬ ਪੰਜਾਬ ਸਰਕਾਰ ਦੀ ਸੀਐਮ ਸਾਹਿਬ ਮਾਨਯੋਗ ਪੰਜਾਬ ਦੀ ਜਿਹੜੀ ਵਚਨਪੱਤਾ ਹੈਗੀ ਹੈ ਗੈਂਗਸਟ ਆਰਗੇਨਾਈਜ਼ਡ ਕ੍ਰਾਈਮ ਉਹ ਦਰਾਉਂਗਾ ਉਹਦੀ ਵਚਨਪੱਤਾ ਨੂੰ ਦਰਾਉਂਗਾ ਤੇਰੇ ਸਾਡੇ ਡੀਜੀਪੀ ਸਾਹਿਬ ਨੇ ਜਿਹੜਾ ਆਪਰੇਸ਼ਨ ਲਾਂਚ ਕੀਤਾ ਹੈਗਾ ਪ੍ਰਹਾਰ 2 ਅਗੇਂਸਟ ਦੀ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰਸ ਪ੍ਰਹਾਰ 1 ਵਾਸ ਸਕਸੈਸਫੁਲ ਫਿਰ ਉਸ ਤੋਂ ਉਹਦੀ ਸਕਸੈਸ ਨੂੰ ਦੇਖਦੇ ਹੋਏ ਪ੍ਰਹਾਰ 2 ਲਾਂਚ ਕੀਤਾ ਗਿਆ ਹੈਗਾ ਸਾਡਾ ਪਹਿਲਾ ਦਿਨ ਜਿਹੜਾ ਕੱਲ ਦਾ ਗੁਜ਼ਰਿਆ ਚੰਗਾ ਸੀਗਾ ਹਜ਼ਾਰ ਦੇ ਕਰੀਬ ਰੈਸਟਾਂ ਸਾਰੇ ਪੰਜਾਬ ਉਹ ਦੇ ਓਵਰਲ ਪੰਜਾਬ ਦੇ ਵਿੱਚ ਹੋਈਆਂ 140 ਦੇ ਕਰੀਬ ਬੋਟਰਨੀ ਦੇ ਵਿੱਚ ਹੋਈਆਂ ਇਹ ਜਿਹੜੀ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਦਾ ਮੇਕ ਨੋ ਨਾ ਮੰਤਵ ਹੈਗਾ ਮੈਂ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੂੰਗਾ ਸਾਬਨ ਇਨਸਪੈਕਟਰ ਸਤਵਿੰਦਰ ਨੂੰ ਸਾਬਨ ਇਨਸਪੈਕਟਰ ਗੁਰਬਖਸ਼ ਸਿੰਘ ਨੂੰ ਤੇ ਐਸਆਈ ਤਰਸੀਮ ਸਿੰਘ ਨੂੰ ਜਿਨ੍ਹਾਂ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਖੌਦ ਹੀ ਛਲਾਗਾ ਜੋ ਕੰਮ ਕੀਤਾ ਹੈਗਾ ਸਾਨੂੰ ਇੱਕ ਇਨਪੁਟ ਮਿਲੀ ਸੀ ਸੈਂਟਰਲ ਏਜੰਸੀ ਤੋਂ ਵਿਦਰਕਾਰ ਟੂ ਦੀ ਸਮਗਲੀ ਵਰਬੀ ਐਕਸਪਲੋਸਿਵ ਥਿੰਗਸ ਜਿਹੜੀਆਂ ਕ੍ਰੋਸ ਦੀ ਬਾਰਡਰਸ ਸੈਂਟਰਲ ਏਜੰਸੀਜ਼ ਦੀ ਜਿਹੜੀ ਇਨਪੁਟ ਸੀਗੀ ਉਹ ਮਿਲੀ ਤੇ ਉਸ ਨੂੰ ਬਹੁਤ ਚੱਜੇ ਟੰਗ ਨਾਲ ਸ਼੍ਰੀ ਸੁਹੇਲ ਮੀਰ ਜੀ ਨੇ ਪਰਸਨਲ ਇਸ ਨੂੰ ਇਸ ਸਾਰੀ ਇਨਪੁਟ ਨੂੰ ਅਨਲਾਈਜ਼ ਕੀਤਾ ਆਪਣੀ ਕਮਾਂਡ ਹੇਠ ਟੀਮਾਂ ਨੂੰ ਕੌਂਸਟੀਚੂਟ ਕੀਤਾ ਏਬਲੀ ਲੈਡ ਬਾਏ ਸ਼੍ਰੀ ਦਿੱਤਿਆ ਵਾਰੀਅਰ ਐਸ ਪੀ ਬੀ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਤਿੰਨ ਜਿਹੜੇ ਸਾਡੇ ਹੋਰ ਆਫੀਸਰ ਸੀ ਜਿਨ੍ਹਾਂ ਦਾ ਮੈਂ ਨਾਮ ਲਿੱਤਾ ਬੜਾ ਕੋਆਰਡੀਨੇਟਡ ਤੇ ਇੰਟੈਲੀਜੈਂਸ ਲੈਡ ਆਪਰੇਸ਼ਨਸ ਜਿਹੜਾ ਸੈਂਟਰਲ ਜਸਟਿਸ ਨਾਲ ਕੀਤਾ ਇਹਨਾਂ ਨੇ ਸਹਿਲ ਮੀਰ ਦੀ ਟੀਮ ਨੇ ਇਹ ਅਮਸਾ ਰੂਲਰ ਪੁਲਿਸ ਵਧਾਈ ਦੀ ਪਾਤਰ ਇਸਦੇ ਚੱਲਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਿਹੜਾ ਨੈਟਵਰਕ ਹੈ ਉਸ ਨੂੰ ਉੱਤੇ ਪਰਦਾ ਫਾਸ਼ ਕਰਨ ਵਿੱਚ ਕਾਮਯਾਬ ਹੋਏ ਹੈ ਜਿਹੜਾ ਕ੍ਰੋਸ ਬਾਰਡਰ ਆਈਐਸਆਈ ਸਪਾਂਸਰਡ ਚੱਲ ਰਿਹਾ ਸੀ ਅਸੀਂ ਇਹਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੁਖਮਿੰਦਰ ਚੱਕ ਮਿਸ਼ਰੀਵਾਲ ਦਾ ਥਾਣਾ ਲੋਪੋਗੇ ਦਾ ਜਿਹਦੇ ਤੋਂ 2 ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ ਪੀ86 ਚਾਈਨੀਸ ਮਿਡ ਇਸ ਦੀ ਜਿਹੜੀ ਮੁੱਢਲੀ ਪਿਛਗਛਾਈ ਹੈ ਇਹਦੇ ਵਿੱਚ ਹੋਰ ਜਾਣਿਆਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਖੁੱਲ ਕੇ ਸਾਹਮਣੇ ਆਈ ਹੈ ਜਿਨ੍ਹਾਂ ਦੇ ਮੈਂ ਹਲੇ ਖੁਲਾਸੇ ਨਹੀਂ ਕਰ ਪਾਵਾਂਗਾ ਕਿਉਂਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇ ਮਾਰੀ ਤੇ ਧੜਪੜ ਪਕੜ ਜਾਰੀ ਹੈ ਪਰ ਇਹਨਾਂ ਦਾ ਤੁਹਾਨੂੰ ਕਹਿ ਸਕਦਾ ਕਿ ਹੋਰ ਰਿਕਵਰੀਜ਼ ਤੇ ਹੋਰ ਗ੍ਰਿਫਤਾਰੀਆਂ ਬਹੁਤ ਜਲਦ ਅਸੀਂ ਕਰਕੇ ਤੁਹਾਡੇ ਸਮੂਹ ਤੁਹਾਨੂੰ ਤੁਹਾਨੂੰ ਅਪਡੇਟ ਦੇ ਦਿਆਂਗੇ ਕੋਛ ਚੁਪੰਦਾ ਰਹਿਣ ਵਾਲਿਆ ਹੈ ਇਹ ਸੁਖਮਨ ਪੀਸ ਮੈਂ ਚੱਕ ਮਿਸ਼ਰੀ ਵਾਲਾ ਥਾਣਾ ਲੋਪੋਕੇ ਉਸ ਤੋਂ ਪਹਿਲੇ ਹੀ ਸਾਰੇ ਤੋਂ ਕੋਈ ਪਰਚਾ ਦਰਜ ਨਹੀਂ ਨਹੀਂ ਚਾਹੇ ਦੇ ਸੁਖਮਨ ਦਾ ਹਲੇ ਤੱਕ ਸਾਡੇ ਕੋਲੇ ਸਾਹਮਣੇ ਕੋਈ ਕ੍ਰਿਮਿਨਲ ਰਿਕਾਰਡ ਨਹੀਂ ਹੈ ਆਏ ਸਰ ਪਾਕਿਸਤਾਨਾ ਹੀ ਹੈ ਡਰੋਨ ਹੀ ਹੈ ਹਾਂ ਇਹਦਾ ਜਦੋਂ ਹਲੇ ਪੁੱਛ ਗਏ ਜਿਸ ਤੋਂ ਜੋ ਮੁੱਢਲੀ ਪੁੱਛ ਗਏ ਜਿਸ ਤੋਂ ਪਤਾ ਲੱਗਿਆ ਹੈਗਾ ਮੋਸਟ ਲਾਈਕਲੀ ਦੇ ਆਰ ਇਹ ਡਰੋਨ ਡਰਾਪਿੰਗ ਨਾਲ ਹੀ ਹੋਈ ਹੈ ਪਰ ਇਹਨਾਂ ਨੇ ਕੋਈ ਵਾਰਦਾਤ ਪਹਿਲਾਂ ਕੀਤੀ ਕਿਉਂਕਿ ਜਿਵੇਂ ਥਾਣੇ ਦੇ ਉੱਤੇ ਹੈਂਡ ਗ੍ਰੇਨੇਡਰ ਹੋਏ ਸੀਗੇ ਹਮਲੇ ਹੋਏ ਸੀ ਕੋਈ ਉਹਦੋਂ ਨਾ ਹਾਲੇ ਜਿਹੜੇ ਇਹਦੀ ਜਿਹੜੀ ਗ੍ਰਿਫਤਾਰੀ ਹੈ ਸਾਡੇ ਕੋਲੇ 4 ਦਿਨ ਦਾ ਇਹਦਾ ਪੁਲਿਸ ਰਿਮਾਰਟ ਮਿਲਿਆ ਹੈਗਾ ਮੈਂ ਤੁਹਾਨੂੰ ਸਿਰਫ ਰਿਕਵਰੀ ਬਾਰੇ ਦੱਸਿਆ ਹੈਗਾ ਸਾਨੂੰ ਜਿਹੜੇ ਹੋਰ ਪਲੇਅਰਸ ਇਹਦੇ ਵਿੱਚ ਇਹ ਸਾਰੇ ਕੌਨਸਪੀਰੇਸੀ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਅਸੀਂ ਅਨਮਾਸਕ ਕਰ ਲਿਆ ਹੈਗਾ ਉਹਨਾਂ ਦੀ ਧਰ ਪਕੜ ਲਈ ਛਾਪੇਮਾਰੀ ਜਾਰੀ ਹੈ ਹੋਰ ਕਵਰੀਜ਼ ਵੀ ਮੈਂ ਤੁਹਾਨੂੰ ਇਸ ਪਲੇਟਫਾਰਮ ਤੇ ਦੱਸ ਸਕਦਾ ਜਿਮੇਵਾਰੀ ਨਾਲ ਹੋਰ ਕਵਰੀਜ਼ ਵੀ ਅਸੀਂ ਕਰਾਂਗੇ ਜਿਨ੍ਹਾਂ ਦੀਆਂ ਗ੍ਰਫਤਾਰੀਆਂ ਹੋਣਗੀਆਂ ਅਸੀਂ ਤੁਹਾਨੂੰ ਅਪਡੇਟ ਕਰਦੇ ਹਾਂ ਸਰ ਅੰਡਰ ਟੈਕੀ ਕੋਈ ਰਿਪੋਰਟ ਹੈ ਤੁਹਾਡੇ ਇਸ ਕੇਸ ਦੇ ਵਿੱਚ ਹਾਂਜੀ ਕੋਈ ਕੇਸ ਜਿਹੜਾ ਜੇਲ੍ਹ ਚ ਹੋਵੇ ਜਾਂ ਨਹੀਂ ਇਸ ਤਰ੍ਹਾਂ ਦਾ ਇਸ ਟਾਈਮ ਤੇ ਕੁਝ ਨਹੀਂ ਮੈਂ ਤੁਹਾਨੂੰ ਕਮਿਟ ਕਰਾਂਗਾ ਕਿਉਂਕਿ ਇਹ ਸਾਰੀ ਤਫ਼ਤੀਸ਼ ਦਾ ਜਿਹੜਾ ਹੈਗਾ ਵਿਸ਼ੇ ਹੈ ਉਹਨਾਂ ਤਫ਼ਤੀਸ਼ ਪ੍ਰਭਾਵਿਤ ਹੁੰਦੀ ਹੈ ਦਿਸ ਇਸ ਅ ਵੈਰੀ ਗੁੱਡ ਅਪਰੇਸ਼ਨ ਔਰ ਇਹਦੇ ਲਈ ਸਹਿਲ ਮੀਰ ਜੀ ਤੇ ਉਹਨਾਂ ਦੀ ਟੀਮ ਪਰ ਆਈ ਦੇ ਪਾਤਰ ਐਂਡ ਦੀ ਦਾ ਹੀਰੋਜ਼ ਵਿਚ ਆਰ ਸੈਟਿੰਗ ਬਿਸਾਈਡਸ ਮੀ ਇੱਕ ਸਰ ਹੋ ਚੱਕ ਮਿਸਰੀ ਖਾਨ ਦਾ ਹੀ ਲੜਕਾ ਖਰਾਬ ਦੱਸਿਆ ਜਾ ਰਿਹਾ ਇਸ ਕੇਸ ਦੇ ਵਿੱਚ ਉਸ ਨੂੰ ਕਿਵੇਂ ਦੇਖਣਾ ਕੋਈ ਤਾਂ ਤੁਸੀਂ ਨਹੀਂ ਉਹਦੇ ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਗੱਲ ਕਰਦੇ ਪਈਓ ਕੌਣ ਫਰਾਰ ਦੱਸਿਆ ਜਾ ਰਿਹਾ ਅਸੀਂ ਤਾਂ ਆਪਣੀ ਤਰਤੀਸ਼ ਨਾਲ ਹੀ ਕਰਾਂਗੇ ਜੋ ਸਾਡੀ ਤਰਤੀਸ਼ ਵਿੱਚ ਮੈਨੂੰ ਪਰੰ ਤੁਸੀਂ ਕਿਹੜੀ ਗੱਲ ਦੋ ਜਾਣਦੇ ਸੀ ਨਾ ਕਿ ਇੱਕ ਤੁਸੀਂ ਕਾਬੂ ਕਰ ਲਿਆ ਜੀ ਨਾ ਮੈਨੂੰ ਇਸ ਬਾਰੇ ਨਹੀਂ ਪਤਾ ਤੁਹਾਨੂੰ ਪਤਾ ਹੋਵੇ ਤੁਹਾਨੂੰ ਤੜੇ ਸੋਤਰ ਮੈਨੂੰ ਜਿਆਦਾ ਕੀ ਜੀ ਸਾਹਿਬ ਇਹਨੂੰ ਕਿਹੜੇ ਗ੍ਰਿਫਤਾਰ ਹੋਏ ਨੇ ਇਹ ਵੀ ਸਰ ਇੱਕ ਜਿਹੜੇ ਗ੍ਰਿਫਤਾਰ ਹੋਏ ਨੇ ਇਨ ਨੂੰ ਆਪਾਂ ਹਥਿਆਰਾਂ ਦਾ ਨੈਟਵਰਕ ਦਾ ਇੱਕ ਮੁੰਡਾ ਕਵਾਂਗੇ ਗੈਂਸਟਰ ਕਵਾਂਗੇ ਜਾਂ ਅਤੰਕਵਾਦੀ ਕਵਾਂਗੇ ਕਿਹੜੀ ਸ਼੍ਰੇਣੀ ਜਾਂਦਾ ਦੇਖੋ ਜਿਸ ਤਰ੍ਹਾਂ ਦੇ ਇੱਕ ਹਥਿਆਰ ਸਾਨੂੰ ਇਹ ਬ੍ਰਾਮਤ ਹੋਏ ਨੇ ਇਹ ਬੇਸਿਕਲੀ ਦੇਖੋ ਇਹ ਬੜੀ ਥਿਨ ਲਾਈਨ ਹੈਗੀ ਹੈ ਅੱਜ ਕੱਲ ਜਿਹੜੀ ਰੈਡਿਕਲਿਜ਼ਮ ਦੇ ਜਿਹੜੇ ਮੇਨ ਜਿਹੜੇ ਜਿਹੜੇ ਬਦਮਾਸ਼ ਨੇ ਜਿਹੜੇ ਤੋਂ ਦੇਸ਼ ਭੱਜ ਚੁੱਕੇ ਨੇ ਦੇਖੋ ਬੇਸਿਕਲੀ ਆਈਐਸਆਈ ਦੇ ਹੱਥੇ ਚੜੇ ਹੋਏ ਨੇ ਔਰ ਉਹਨਾਂ ਦੀ ਆਈਐਸਆਈ ਸਪான்ਸਰਡ ਜਿਹੜੀ ਨਾਰਕੋ টেরਰਿਜ਼ਮ ਹੈਗੀ ਆ ਆਪਾਂ ਹਮੇਸ਼ਾ ਵਰਡ ਯੂਜ਼ ਕਰਦੇ ਆ ਜਦੋਂ ਵੀ ਆਪਾਂ ਪ੍ਰੈਸ ਕਾਨਫਰੰਸ ਕਰਦੇ ਆ ਨਾਲ ਨਾਲ ਐਨਡੀਪੀਐਸ ਹੈ ਨਾਲ ਨਾਲ ਹਥਿਆਰ ਹੈ ਸੋ ਇਹ ਉਸੇ ਦੀ ਲੜੀ ਦੇ ਵਿੱਚ ਪੰਜਾਬ ਨੂੰ ਡੀਸਟੈਬਲਾਈਜ਼ ਕਰਨ ਲਈ ਹਿੰਦੁਸਤਾਨ ਨੂੰ ਡੀਸਟੈਬਲਾਈਜ਼ ਕਰਨ ਲਈ ਜਿਹੜੀਆਂ ਆਈਐਸਆਈ ਸਮੇਂ-ਸਮੇਂ ਪਰ ਕੋਈ ਹਰਕਤਾਂ ਉਹਨਾਂ ਦੇ ਨਾਪਾਕ ਰਾਦਦੇ ਨੇ ਉਹਨਾਂ ਦੀ ਲੜੀ ਦੇ ਵਿੱਚ ਹੀ ਇਹ ਇੱਕ ਪਾਟ ਹੈ ਜਿਸ ਦੇਸ਼ ਦੇ ਮਾਮਲਾ ਕਾਨੂੰਨੀ ਧਾਰਾਂ ਲੱਗਣਗੇ ਹੈ ਤਾਂ ਮਤਲਬ ਇਹ ਇਹਦੇ ਵਿੱਚ ਜਿਹੜਾ ਹਲੇ ਤਾਂ ਫਿਲਹਾਲ ਅਸੀਂ ਐਕਸਪਲੋਜ਼ਿਵ ਐਕਟ ਦੇ ਵਿੱਚ ਇਸ ਦੇ ਉੱਤੇ ਪਰਚਾ ਦਰਜ ਕੀਤਾ ਹੈਗਾ ਹਾਂ ਜਿਸ ਤਰ੍ਹਾਂ ਇਹਦੇ ਉੱਤੇ ਜਿਵੇਂ ਹੋਰ ਬੰਦੇ ਇਹਨਾਂ ਦੀ ਪੁੱਛਗਿੱਛ ਵਿੱਚ ਸਾਹਮਣੇ ਆਏ ਆ ਆਰਗੇਨਾਈਜ਼ਡ ਕ੍ਰਾਈਮ ਦਾ ਤਾਂ ਇਹਦੇ ਵਿੱਚ ਧਾਰਾ ਜੁੜੇਗੀ ਫਿਰ ਜਿਸ ਤਰ੍ਹਾਂ ਹੋਰ ਕੋਈ ਹੁੰਦਾ ਜਿਸ ਤਰ੍ਹਾਂ ਕੋਈ ਰੈਲੇਵੈਂਟ ਸੈਕਸ਼ਨਸ ਹੋਣਗੇ ਐਸ ਪਰ ਲਾ ਵੀ ਲੈਂ। ਅੰਮ੍ਰਿਤ ਸਰ ਦੇ ਵੀ ਸਰ ਕਿਉਂ ਨਹੀਂ ਆਇਆ ਕੁਝ ਹੋ ਰਿਹਾ ਤੁੰਨੀ ਹੀ। ਹਲੇ ਨਹੀਂ ਹਲੇ ਤਾਂ ਇਹਨਾਂ ਤਰ੍ਹਾਂ ਕਬਰੀ ਡੇ ਕਰ ਰਹਾ ਹੈ ਟਿਕਰੇਟ। ਅੰਮ੍ਰਿਤ ਸਰ ਦੇ ਵੀ ਸਰ ਰਾਜਸਾਨੀ ਟਿਕਰੇਟ ਥਰੋਪ ਹੋਇਆ ਸੀਗਾ। ਇਹਨਾਂ ਦੀ ਕੋਸ਼ਿਸ਼ ਤੇ ਇਹੀ ਹੋਏਗੀ ਨਾ ਕਿ ਸੀ ਲਾ ਚੱਲ ਜਿੱਥੇ ਹੀ ਜਾਂਦਾ ਮਤਲਬ ਕਿ ਜਿਹੜੀ ਤਫ਼ਤੀਸ਼ ਹੁੰਦੀ ਹੈ ਪ੍ਰੀਜ਼ੰਪਸ਼ਨਸ ਤੇ ਨਹੀਂ ਹੁੰਦੀ ਤਫ਼ਤੀਸ਼ ਫੈਕਟਸ ਤੇ ਹੁੰਦੀ ਹੈ। ਮੈਂ ਤੁਹਾਨੂੰ ਇਸ ਤਰ੍ਹਾਂ ਜਵੇਂ ਕਿੱਥੇ ਚੱਲਨੇ ਸੀ ਕਿਵੇਂ ਚੱਲਨੇ ਸੀ ਇਹਦਾ ਤਫ਼ਤੀਸ਼ ਦਾ ਇੱਕ ਵਿਸ਼ਾ ਹੈਗਾ। ਜਿਵੇਂ ਜਿਵੇਂ ਤਫ਼ਤੀਸ਼ ਹੋਏਗੀ ਜਿਵੇਂ ਜਿਵੇਂ ਤਫ਼ਤੀਸ਼ ਪ੍ਰਗਤੀ ਕਰੇਗੀ ਤਹਾਨੂੰ ਅਪਡੇਟ ਅਸੀਂ ਕਰਦੇ ਹਾਂ ਕਿ ਜਿਹੜੇ ਟ੍ਰੈਂਟ ਲੋਕ ਜਿਹੜੇ ਇਨਵੋਲਵ ਹੁੰਦੇ ਨੇ ਆਪਾਂ ਇਹਨਾਂ ਨੂੰ ਡਿਲੀਵਰੀ ਬੁਆਇਸ ਵੀ ਕਹਿ ਸਕਦੇ ਹਾਂ ਕਿ ਡਿਲੀਵਰ ਕਰਦੇ ਨੇ ਸਮਾਨ ਨੂੰ ਉਸ ਸਮਾਨ ਤੱਕ ਜੀ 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 ਇਹਨਾਂ ਨੂੰ ਨੌਲਜ ਕੀ ਦਿੱਤਾ ਜਾਂਦਾ ਬੇਸਿਕਲੀ ਕਿ ਇਹ ਇਹ ਜਾਂ ਤਾਂ ਇਹਨਾਂ ਕੋਲ ਨੌਕਰੀਆਂ ਹੈ ਨਹੀਂ ਕਿਉਂਕਿ ਅਸੀਂ ਦੇਖ ਰਹੇ ਹਾਂ ਜਿਵੇਂ ਤੁਸੀਂ ਖੁਦ ਹੀ ਦੱਸਿਆ ਕਿ ਅਸੀਂ ਕਾਫੀ ਲੋਕ ਜਿਹੜੇ ਆ ਵੱਖ-ਵੱਖ ਕਿਸਮ ਦੇ ਵਿੱਚ ਉਹਨਾਂ ਨੂੰ ਪਾਰਟਿਸ ਇਹ ਜਿਹੜੇ ਹਰੋਂ ਤੋਂ ਚਲੀ ਸਾਖਤੇ ਨੌਜਵਾਨ ਹੈ ਸਾਰੇ ਇਸੇ ਕਮਾਜੇ ਪਏ ਹੋਏ ਨੇ ਕਿ ਇਹ ਆਪਾਂ ਇਸ ਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ ਸਰ ਇਹ ਬਹੁਤ ਵੱਡੀ ਤਰਸਦੀ ਹੈ ਤੁਸੀਂ ਬਹੁਤ ਇੱਕ ਵੈਲਿਡ ਕੁਐਸਚਨ ਇਹ ਪੁੱਛਿਆ ਹੈਗਾ ਆਪਾਂ ਹਰ ਪ੍ਰੈਸ ਕਾਨਫਰੰਸ ਦੇ ਵਿੱਚ ਇਹਦੀ ਇਹਦਾ ਇੱਕ ਆਪਾਂ ਹੱਲ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ ਆ ਬੇਸਿਕਲੀ ਜਿਹੜਾ ਇਹ ਇੱਕ ਸੋਸਾਇਟੀਲ ਇਸ਼ੂ ਹੈਗਾ ਇਹ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜੇ ਬਾਹਰ ਬੈਠੇ ਆ ਆਪ ਬਦਮਾਸ਼ ਭੱਜ ਗਏ ਆਪ ਆਪਣੀ ਜ਼ਿੰਦਗੀ ਐਸ਼ ਨਾਲ ਜੀ ਰਹੇ ਆ ਇਹਨਾਂ ਦਾ ਮਜਬੂਰੀ ਦਾ ਫਾਇਦਾ ਉਠਾਉਂਦੇ ਆ ਮੈਂ ਮੰਨਦਾ ਇਨਾਂ ਦੀ ਇਕਨੋਮਿਕ ਜਿਹੜਾ ਸਟੇਟਸ ਹੁੰਦਾ ਹੈ ਉਹਦਾ ਫਾਇਦਾ ਉਠਾਉਂਦੇ ਨੇ ਇਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਸਿੱਟਦੇ ਨੇ ਉਹ ਤਾਗੀ ਇਹਨਾਂ ਨੂੰ ਐਡਿਕਟ ਬਣਾ ਕੇ ਫਿਰ ਇਹਨਾਂ ਤੋਂ ਕੰਮ ਲੈਂਦੇ ਨੇ ਪੈਸਿਆਂ ਦਾ ਲਾਲਚ ਦਿੰਦੇ ਨੇ ਔਰ ਦੂਜਾ ਇਹ ਹੈ ਕਿ ਅਸੀਂ ਤੁਹਾਡੇ ਪਾਸਪੋਰਟ ਬਣਵਾ ਕੇ ਤੁਹਾਨੂੰ ਬਾਹਰ ਕੱਢ ਲਾਂਗੇ ਉਹਦਾ ਲਾਲਚ ਦਿੰਦੇ ਨੇ ਜਿਸ ਵਿੱਚ ਮੰਦ ਭਾਗ ਮੈਂ ਕਹੂੰਗਾ ਜਿਹਦੇ ਵਿੱਚ ਸਾਡੇ ਨੌਜਵਾਨ ਇਸ ਵਿੱਚ ਚਾਂਸੀ ਵਿੱਚ ਫਸ ਜਾਂਦੇ ਨੇ ਤੇ ਇਹ ਗਲਤ ਕੰਮ ਕਰਦੇ ਸਰ ਇਹਨਾਂ ਦੀ ਪਹਿਲੀ ਗੱਲ ਹੈ ਖਰਜ਼ ਨਹੀਂ ਹੈ ਕਿ ਉਹਨਾਂ ਦਾ ਬੇਟਾ ਕਿੱਧਰ ਜਾ ਰਿਹਾ ਹੈ ਕਿਸ ਦੀ ਜਿਹੜਾ ਉਹ ਸੱਤ ਸਹਾਇਤ ਨਾਲ ਕੰਮ ਕਰ ਰਿਹਾ ਤੁਹਾਨੂੰ ਜਾ ਉਤੰਨ ਵਰਗਾ ਨਹੀਂ ਕਿ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਨੂੰ ਚੰਗਾ ਦੇਣਾ ਚਾਹੀਦਾ ਮੈਂ ਆਪਕੋ ਪਹਿਲਾਂ ਹੀ ਦੱਸਿਆ ਕਿ ਇਹ ਆਪਣੀ ਸੋਸਾਇਟੀ ਦੀ ਜਿਹੜੀ ਹੈਗੀ ਹੈ ਇਸ਼ੂ ਹੈ ਇਹ ਸੋਸਾਇਟੀ ਦਾ ਸੋਸਾਇਟੀ ਲਈ ਬਹੁਤ ਵੱਡਾ ਅਜੋਕੇ ਸਮੇਂ ਦੇ ਵਿੱਚ ਬਹੁਤ ਵੱਡਾ ਚੈਲੰਜ ਹੈ ਮਾਬ ਮਾਪਪ ਲਈ ਵੀ ਤੇ ਸੋਸਾਇਟੀ ਐਜ਼ ਅ ਹੋਲ ਲਈ ਵੀ ਇਹ ਤੁਹਾਡੀ ਗੱਲ ਨਾਲ ਮੈਸੇਜ ਸਰ ਪੁਲਿਸ ਕਿਸ ਤਰ੍ਹਾਂ ਲੱਗੀ ਹੈ ਤੁਸੀਂ ਰਾਤ ਦੀ ਪਹਿਲਾਂ ਤਾਨਪੁਰ ਸੀ ਫੈਦਾ ਦੇ ਡੇਰਾ ਬਣਾ ਸਾਰੀ ਪੁਲਿਸ ਇਸ ਤਰ੍ਹਾਂ ਟੈਕਨੀਕਲ ਆਪਰੇਸ਼ਨ ਪਰਹਾਰ ਵੀ ਚਲਾ ਰਹੇ ਹੋ ਤੁਸੀਂ ਜੁਧ ਨਸ਼ਾ ਨਿਰੋਧ ਤੇ ਲਾਅ ਐਂਡ ਆਰਡਰ ਦੇ ਰਹੇ ਹੋ ਪੁਲਿਸ ਲਾਈਕ ਚੈਲੰਜ ਜਿਆ ਪੁਲਿਸ ਨਹੀਂ ਜਿਆ ਵਾਰੀਬਲ ਠੀਕ ਹੈ ਮੈਨੇਜ ਹੋ ਰਿਹਾ ਹੈ ਸਾਰਾ ਸਭ ਕੁ ਠੀਕ ਹੈ ਪੰਜਾਬ ਪੁਲਿਸ ਇਸ ਸੈਕੰਡ ਟੂ ਨਨ ਪੰਜਾਬ ਇੱਕ ਵਾਇਧ ਪੁਲਿਸ ਹੈ ਜਿਹੜੀ ਸਾਰੇ ਦੁਨੀਆ ਦੇ ਵਿੱਚ ਜਿਸ ਨੇ ਅਤਵਾਦ ਦਾ ਖਾਤਮਾ ਕੀਤਾ ਯੂ ਡੋਟ ਫਾਈਂਡ ਐਨੀ ਅਦਰ ਐਗਜ਼ਾਮਪਲ ਇਨ ਹੋਲ ਆਫ ਦੀ ਵਰਲਡ ਇਹ ਪੰਜਾਬ ਪੁਲਿਸ ਹੈ ਜਿਹੜੀ ਸਕਸ਼ਮ ਹੈ ਮੋਟੀਵੇਟਿਡ ਹੈ ਇਨ ਸੈਕਰੀਫਾਈਸ ਤੋਂ ਬਾਅਦ ਵੀ ਇਹ ਆਪਣਾ ਇਹਨਾਂ ਦੀ ਇਹਨਾਂ ਦਾ ਬੇਟਾ ਵੀ ਪੁਲਿਸ ਵਿੱਚ ਹੈਗਾ ਤੇ ਦਿਸ ਇਜ਼ ਦਿਸ ਇਜ਼ ਸਪੀਕਸ ਆਫ ਦੀ ਡੈਡੀਕੇਸ਼ਨ ਐਂਡ ਮੋਟੀਵੇਸ਼ਨ ਤੇ ਕੋਈ ਭੱਜ ਨਹੀਂ ਰਿਹਾ ਆਪਣੀ ਡਿਊਟੀ ਤੋਂ ਅਗਲੀ ਪੀੜ੍ਹੀ ਨੂੰ ਵੀ ਇਹਨਾਂ ਨੇ ਪੁਲਿਸ ਵਿੱਚ ਹੀ ਰੱਖਿਆ ਠੀਕ ਹੈ ਸਰ ਸਾਰੇ ਇਹਨਾਂ ਦੀ ਪਹਿਲੀ ਕੰਸਾਈਨਮੈਂਟ ਸੀ ਕਿ ਇਹ ਜੋ ਤੋਂ ਅਸੀਂ ਫਿਰ ਸਾਨੂੰ ਇਨਪੁਟ ਇਹਦੇ ਬਾਰੇ ਮਿਲੀ ਸੀ ਤੁਰੰਤ ਸਹਿਲ ਮੀਰ ਜੀ ਨੇ ਜਿਵੇਂ ਮੈਂ ਦੱਸਿਆ ਟੀਮਾਂ ਕੌਨਸਟੀਟਿਊਟ ਕੀਤੀਆਂ ਬਿਨਾ ਸਮੇਕ ਵਾਈ ਬਹੁਤ ਵੱਡਾ ਟਾਸਕ ਹੁੰਦਾ ਉਹਨਾਂ ਨੂੰ ਹਰ ਚੀਜ਼ ਨੂੰ ਐਨਲਾਈਜ਼ ਕਰਨਾ ਫੋਨਸ ਨੂੰ ਐਨਲਾਈਜ਼ ਕਰਨਾ ਸਾਰਾ ਕੁਝ ਜਿਹੜਾ ਟੈਕਨੀਕਲ ਜਿਹੜੀ ਇੰਟੈਲੀਜੈਂਸ ਹੁੰਦੀ ਹੈ ਹਿਊਮਨ ਇੰਟੈਲੀਜੈਂਸ ਨੂੰ ਪ੍ਰੈਸੈਂਟ ਕੀਤਾ ਉਹਦੇ ਵਿੱਚ ਇਸ ਦੇ ਪੁੱਛ ਗਿਛ ਤੇ ਬਾਅਦ ਜਿੱਥੇ ਇਹਨੇ ਇਹਨੂੰ ਡਿਲੀਵਰ ਹੋਈ ਸੀ ਤੇ ਜਿੱਥੇ ਇਹਨੇ ਦੱਸਿਆ ਉੱਥੋਂ ਅਸੀਂ ਇਹ ਦੇ ਦੋ ਹੈਂਡ ਕ੍ਰੇਡਾ ਦੀ ਰਿਕਵਰੀ ਕੀਤੀ ਹੈਗੀ ਹੈ ਇਹਦੇ ਵਿੱਚ ਹੋਰ ਪਲੇਅਰਸ ਜਿਹੜੇ ਹੈਗੇ ਹੈ ਹੀ ਇਸ ਨਾਟ ਦੀ ਬਲ ਜਿਸ ਤਰ੍ਹਾਂ ਹੁੰਦਾ ਨਾ ਕੜੀਆਂ ਅਡਡ ਕੜੀਆਂ ਇਹਦੇ ਵਿੱਚ ਜਿਹੜਾ ਹੋਰ ਖਲਾਸਾ ਜਦੋਂ ਇਹਦੇ ਦਸੰਦਾਬ ਜਿਹੜੇ ਬੰਦੇ ਹੈਗੇ ਨੇ ਅਸੀਂ ਉਹਨਾਂ ਨੂੰ ਫੜਾਂਗੇ ਉਸ ਤੋਂ ਵੱਡੀ ਪਿਕਚਰ ਕਲੀਅਰ ਹੋਏਗੀ ਚਲੋ ਜੀ ਬਹੁਤ ਥੈਂਕ ਯੂ ਜੀ ਆਪਕੋ ਆਈ ਮੰਨ ਜੀ ਜੀ ਬਹੁਤ ਬਹੁਤ ਨਾਮ